ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਦਿਨ ਹੈਗਾ ਮੰਡੇ ਦਾ ਤੇ ਟਾਈਮ ਇੱਥੇ ਤਾਂ 11:45 ਹੋਏ ਨੇ, ਤਾਂ ਖੜਾ ਆ, 12:45 ਹੋ ਗਿਆ, ਇੱਕ ਘੰਟਾ ਪਿੱਛੇ ਚੱਲੀ ਜਾਂਦਾ ਹੈ ਕੱਲ ਪਰਸੋਂ ਦਾ। ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਇਹਨੂੰ ਲਿਆ ਕੇ ਇਹ 'ਚ ਸੈੱਲ ਪਾ ਦਈਏ। ਤੇ ਅੱਜ ਆਪਣਾ ਜੁਝਾਰ ਬਿਮਾਰ ਹੋ ਗਿਆ ਤੇ ਕੱਲ ਵੀ ਥੋੜਾ ਥੋੜਾ ਸੀਗਾ ਹੀ, ਡੌਨ ਜਿਹਾ ਚੱਲਦਾ ਸੀਗਾ ਇਹ। ਹੈਂ? ਮੈਂ ਥੱਕ ਗਈ।
ਤਾਇਆ ਬੜਾ
ਉਹ ਕੱਪੜੇ ਪਏ ਬੈੱਡ 'ਚ ਰੱਖਣ ਵਾਲੇ ਤੇ ਜੁਝਾਰ ਦੀ ਯੂਨੀਫਾਰਮ ਵੀ ਉੱਥੇ ਪਈ ਆ। ਜੁਝਾਰ ਸਕੂਲ ਨਹੀਂ ਗਿਆ, ਯੂਨੀਫਾਰਮ ਨਹੀਂ ਚੱਕੀ। ਉਹ ਲਿਫਾਫੇ 'ਚ ਜਿਹੜੇ ਕੱਪੜੇ ਦਿਖਦੇ ਆ, ਲੈ ਆਪਾਂ ਦਿਖਾਉਂਦੇ ਹੀ ਨਹੀਂ। ਉਹ ਨਾ ਉਹ ਕੱਢੇ ਸੀ ਅਲਮਾਰੀ 'ਚੋਂ, ਰੱਖਣੇ ਆ।
ਮੇਰੇ ਨਾਲ ਉਹਨਾਂ ਵਿੱਚੋਂ ਕੋਈ ਨਹੀਂ ਆ, ਇੱਕ ਤੇ ਨਹੀਂ ਹੈਗੇ,
ਆਹ ਬੈੱਡ 'ਚ ਰੱਖਣੇ ਆ ਜਿੱਥੇ ਮੈਂ ਬੈਠੀ ਆ।
ਹੈਗਾ ਹੀ ਨਹੀਂ ਮੇਰੇ ਕੋਲ ਕੱਪੜਾ।
ਤੇ ਆਪਾਂ ਗੱਲ ਕਰਦੇ ਸੀ ਜੁਝਾਰ ਅੱਜ ਬਿਮਾਰ ਆ। ਜੁਝਾਰ ਦੀ ਸ਼ਕਲ ਦੇਖੋ। ਹੁਣ ਵੀ ਬੁਖਾਰ ਆ ਤੈਨੂੰ?
ਹੁਣ ਤਾਂ ਮੈਂ ਠੀਕ ਆ,
ਹੁਣ ਤਾਂ ਬੁਖਾਰ ਉਤਰ ਗਿਆ। ਹੁਣ ਇਹ ਖਾ ਕੇ ਪਤਾ ਕੀ ਹਟਿਆ? ਮੂੰਗਫਲੀ। ਇਹਦੇ ਡੈਡੀ ਨੇ ਕਿਹਾ ਮੂੰਗਫਲੀ ਨਾ ਖਾ, ਨਾ ਖਾ, ਹਨਾ।
ਔਰ ਕੁਝ ਹੈਗਾ ਹੀ ਨਹੀਂ ਫਿਰ
ਨਾ ਫਿਰ ਖਾਈ ਹੋ ਜਾਣਾ, ਲੈ ਕਰ ਲੋ ਗੱਲ। ਲੈ ਕੀ ਨਹੀਂ ਹੈਗਾ, ਸੰਤਰੇ ਪਏ ਆ, ਹੈ ਅਮਰੂਦ ਵੀ ਪਏ ਹੋਣਗੇ, ਨਹੀਂ ਪਏ ਫਿਰ ਬਾਹਰੋਂ ਤੋੜ ਲਿਆ, ਉੱਥੋਂ ਲੱਗੇ ਹੋਏ ਨੇ ਅਮਰੂਦ।
ਖਾ ਕੇ। ਅਮਰੂਦ ਨਹੀਂ ਹੈ। ਮੈਨੂੰ ਬਾਅਦ ਡਾਕਟਰ ਨੇ ਬੰਦ ਕੀਤਾ।
ਕੋਈ ਡਾਕਟਰ ਕਿਤੇ ਨਹੀਂ ਗਿਆ ਹੈਗਾ। ਇਹਨੂੰ ਦਵਾਈ ਦੇਤੀ ਸੀ। ਤੜਕੇ ਇਹ 5 ਵਜੇ ਹਾਏ ਹਾਏ ਕਰਨ ਲੱਗ ਗਿਆ। ਫਿਰ ਮੈਂ ਉੱਠ ਕੇ ਇਹਨੂੰ ਦੇਖਿਆ, ਮੈਂ ਕੀ ਹੋ ਗਿਆ? ਕਹਿੰਦਾ ਮੇਰਾ ਸਿਰ ਦੁਖਦਾ।
ਡੈਡੀ ਮੈਨੂੰ ਪਹਿਲਾਂ ਹੀ ਦੇਖਦਾ ਫਿਰਦਾ ਸੀ। ਡੈਡੀ ਵੱਤ ਦੇ ਮੈਨੂੰ ਪਿਆਰ ਕਰਦਾ।
ਇਹ ਬਈ ਹੁਣ ਪੈਂਦਾ ਡੈਡੀ ਦੇ ਨਾਲ ਆ, ਡੈਡੀ ਦੇਖੋ ਜਿਹਦੇ ਨਾਲ ਬੱਚਾ ਪਿਆ ਹੋਊਗਾ ਉਹਨੂੰ ਉਹੀ ਦੇਖੂਗਾ ਉਹਨੂੰ। ਹੁਣ ਮੈਂ ਐਡੀ ਦੂਰ ਪਈ ਹੁੰਨੀ ਆ। ਹੂੰ
ਇੱਥੋਂ ਪਤਾ ਲੱਗ ਗਿਆ ਮੈਨੂੰ ਡੈਡੀ ਵੱਤ ਬਿਮਾਰ ਕਰਦਾ।
ਵੱਧ ਬਿਮਾਰ ਕਰਦਾ, ਪਿਆਰ ਕਰਦਾ, ਪਿਆਰ ਕਰਦਾ।
ਮੈਂ ਨਹੀਂ ਪਿਆਰ ਕਰਦਾ।
ਮੈਂ ਨਹੀਂ ਕਰਦੀ ਤੈਨੂੰ ਪਿਆਰ। ਬੁਖਾਰ ਤਾਂ ਖਾਸਾ ਸੀ ਇਹਦੇ ਸਿਰ ਨੂੰ ਬੁਖਾਰ ਚੜਦਾ ਜਦੋਂ ਵੀ ਚੜਦਾ। ਹੁਣ ਤੂੰ ਕਿੱਥੇ ਚੱਲਿਆ? ਹੁਣ ਇਹਨੂੰ ਅਸੀਂ ਕਿਹਾ ਵੀ ਤੂੰ ਆਰਾਮ ਕਰ ਲੈ ਹਨਾ, ਵੀ ਤੈਂ ਕਿਹੜਾ ਕੋਈ ਕੰਮ ਕਰਨਾ, ਤੂੰ ਆਪਦਾ ਆਰਾਮ ਕਰ ਲੈ। ਪਰ ਨਹੀਂ, ਇਹ ਤੋਂ ਆਰਾਮ ਕਿੱਥੇ ਹੁੰਦਾ, ਇਹਨੇ ਤਾਂ ਤੋਰਾ ਫੇਰਾ ਕਰਨਾ। ਆਰਾਮ ਤਾਂ ਮੈਂ ਕਰ ਲਵਾਂ ਤਾਂ ਠੀਕ ਆ। ਤੇ ਕੰਮ ਕਰਨਾ ਥੋੜਾ ਜਿਹਾ ਰਹਿੰਦਾ, ਥੋੜੇ ਜਿਹੇ ਭਾਂਡੇ ਧੋਣ ਵਾਲੇ ਰਹਿੰਦੇ ਆ, ਰੋਟੀ ਖਾਧੀ ਆ, ਟਾਈਮ ਤਾਂ ਬਹੁਤ ਹੋ ਗਿਆ। ਫਿਰ ਇਹਨੇ ਵੀ ਸਕੂਲ ਨਹੀਂ ਸੀ ਜਾਣਾ ਤੇ ਬਸ ਥੋੜਾ ਜਿਹਾ ਕੰਮ ਹੌਲੀ ਹੌਲੀ ਕਰ ਲਿਆ ਹਨਾ। ਹਾਏ ਸਾਹ ਚੜ ਗਿਆ ਮੈਨੂੰ ਤਾਂ ਬੋਲਦੀ ਨੂੰ, ਪਤਾ ਨਹੀਂ ਕੀ ਹੋ ਗਿਆ, ਥੱਕ ਗਈ ਮੈਂ। ਤੇ ਠੰਡ ਹੈਗੀ ਵੀ ਆ, ਹੈ ਵੀ ਨਹੀਂ। ਜੇ ਤਾਂ ਧੁੱਪੇ ਜਾ ਕੇ ਬੈਠਦੇ ਆ ਤਾਂ ਗਰਮੀ ਲੱਗਦੀ ਆ ਤੇ ਅੰਦਰ ਆਉਂਦੇ ਆ ਤਾਂ ਠੰਡ ਲੱਗਦੀ ਆ। ਜੇ ਕੋਟੀ ਸਵੈਟਰ ਲੋ ਯਾਰ, ਹੁਣੇ ਹੁਣੇ
ਤੈਂ ਕਿਹਾ ਸੀ 70 ਸਾਲ,
ਤਾਂ ਮੂੰਗਫਲੀ ਖਾ ਕੇ ਹਟੇ ਆ, ਫਿਰ ਤਾਂ ਹੀ ਤਾਂ ਬਿਮਾਰ ਹੁੰਨਾ।
ਤੈਂ ਕਿਹਾ ਸੀ 70।
ਇੱਕ ਚੀਜ਼ ਨੂੰ ਤਾਂ ਹਜੇ ਮੂੰਗਫਲੀ ਦਾ ਚਾਰ ਦਾਣੇ ਖਾਦੇ ਢਿੱਡ ਭਰ ਜਾਂਦਾ।
ਮੈਂ ਤਾਂ ਪਾਈ ਆਈ
ਤਾਂ ਫਿਰ ਵੀ ਕੌਲੀ ਭਰ ਕੇ ਖਾਧੀ ਆ। ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਏਕੜ ਮੂੰਗਫਲੀ ਖਾਈ ਜਾਂਦਾ ਆ।
ਇੱਧਰ ਹੋ।
ਨਾ।
ਇੱਕੀ ਆ ਬੜਾ ਵਾ।
ਕਿੰਨਾ ਵਧੀਆ ਕਲਰ।
ਔਰੇਂਜ ਦਾ, ਔਰੇਂਜ ਕੀ ਕਲਰ ਦਾ।
ਇਹ ਸੇਮ ਕਲਰ ਇਹਨਾਂ ਦੀ ਪਟਕੀ ਪਈ ਆ, ਸੇਮ ਕਲਰ ਸੰਤਰੀ। ਬਾਲ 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 ਤਾਂ ਮੈਂ ਵੀ ਨਹੀਂ ਬਾਹੇ, ਉੱਪਰ ਤੇ ਉਹ ਕੰਘੀ ਮਾਰੀ ਆ, ਪਾਉਣੇ ਆ ਅੱਜ।
ਇੱਕ ਉਹ ਵੀਰੇ ਦੀ ਚੋਕਟੀ।
ਹਾਂ, ਉਹਦੀਆਂ ਜੂਆਂ ਵੀ ਕੱਢਣੀਆਂ ਨੇ ਹਾਲੇ।
ਫੜ ਪਾੜਾ ਤੋਂ ਇਹ ਖਿੱਚ ਤੇ ਪਠਾਰੋ।
ਇਹੀ ਫੜ ਕੇ ਬਿਠਾਊਗਾ, ਮੇਰੇ ਚ ਤਾਂ ਇੰਨੀ ਜਾਨ ਨਹੀਂ।
ਡੈਡੀ ਤਾਂ ਤੇ ਨਹੀਂ ਹੈਗੀ ਅੰਦਰ।
ਉਹ ਪਹਿਲਾਂ ਮੂੰਗਫਲੀ ਜ਼ਿਆਦਾ ਤੇ ਖਿਲਾਰਤੀ, ਹੁਣ ਸੰਤਰੇ ਦੇ ਛਿਲਕੇ ਨਾ ਖਿਲਾਰਦੀ, ਉਹ ਜੇ ਆ ਗਿਆ ਤੈਨੂੰ ਕੁੱਟੂਗਾ ਵੀਰਾ।
ਕੌਣ?
ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਮੈਨੂੰ ਤਾਂ ਹਾਲੇ ਕੋਈ ਗੱਲਬਾਤ ਨਹੀਂ ਆਉਂਦੀ ਤੇ ਤੁਸੀਂ ਸੁਣਾ ਦਿਓ।
ਮੈਨੂੰ ਆ ਰਹੀ ਹੈ, ਮੈਨੂੰ ਆ ਰਹੀ ਹੈ ਇੱਕ ਗੱਲ।
ਤੈਨੂੰ ਆਉਂਦੀ ਆ, ਤੂੰ ਸੁਣਾ ਦੇ, ਮੈਂ ਤਾਂ ਪਤਾ ਨਹੀਂ ਕਿਆ।
ਕੱਲ ਨੂੰ ਨਹੀਂ, ਪਰਸੋਂ ਨੂੰ ਹੈ ਨਾ, ਕਿਹੜਾ ਮੇਰੇ ਨਾਲ ਮੇਰਾ ਫਰੈਂਡ ਬੈਠਾ ਸੀ ਹੈ ਨਾ, ਉਹਦਾ ਕਰਾ ਖਰਾਬ ਸੀ। ਮੈਂ ਮੈਡਮ ਨੂੰ ਕਿਹਾ ਹੈ ਨਾ, ਉਹਦਾ ਕਰਾ ਖਰਾਬ ਆ। ਮੈਡਮ ਕਹਿੰਦੀ ਉਹ ਪਾਣੀ ਦਿੱਤਾ ਖਾਤੇ ਪੀਣੇ ਪਏ ਉਹਦੇ ਕੋਲ।
ਸਕੂਲੇ ਕਿੱਥੋਂ ਪਾਣੀ ਦਿੱਤਾ ਕਰਕੇ ਪੀ ਲੂ?
ਉਹਦੇ ਕੋਲ ਕੀਚਾ ਲੱਗਿਆ।
ਕੀ ਚਿਰ ਲੱਗੇ ਸਕੂਲੇ ਹੁੰਦਾ ਤਾਂ ਹੁੰਦਾ ਗੈਸ, ਉਹ ਦੇ ਦਿੰਦੇ ਘੁੱਟ ਕੁ ਪਾਣੀ ਗਰਮ ਕਰਕੇ, ਫਿਰ ਵੀ ਕੀ ਸੀਗਾ।
ਉਹਨਾਂ ਤਾਂ ਕੈਸ਼ ਮੁੱਕ ਜਾਂਦਾ, ਨਹੀਂ ਸਲੇਟਾ ਮੁੱਕ ਜਾਂਦਾ।
ਮੇਰੀ ਸਕਿਨ ਡਰਾਈ ਡਰਾਈ ਹੋਈ ਪਈ ਆ ਮੌਸਮ ਦੇ ਕਰਕੇ।
ਸੱਤ ਦਾ ਲਾ ਲਾ।
ਸੰਤਰਾ ਸੰਤਰਾ ਨਹੀਂ ਲੱਗਦਾ, ਠੰਡਾ ਪਿਆ, ਪਰੇ ਰੱਖ। ਚਲੋ ਜੀ, ਬਾਅਦ ਚ ਮਿਲਦੇ ਆ ਤੁਹਾਨੂੰ, ਠੀਕ ਆ ਜੀ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਆ ਜੀ।
ਹੁਣ ਵੀਰੇ ਦੀਆਂ ਚੂਹਾ ਕਰ।
ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਫਿਰ ਮਿਲਦੇ ਆ ਤੁਹਾਨੂੰ।
ਹੁਣ ਵੀਰੇ ਦੀ।
ਬਾਰੀ ਵੱਟੇ ਸਾਰੇ ਜਾਣੇ ਲੱਗਿਆ ਕਰੋ ਇਹਦੇ ਜੂਆਂ ਚੁਗਣ ਘੰਟਾ ਘੰਟਾ, ਠੀਕ ਆ। ਕੱਢ ਦੇ ਹੁਣ, ਹੱਥਾਂ ਲਾਈ ਜਾਂਦਾ ਆਪ ਦੇ ਨਾ ਪਾ ਲਈ ਜੇ ਯਾਰ, ਤੇਰੇ ਕਾਲੇ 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 ਕੱਪੜਿਆਂ 'ਚ,
ਏ ਜਾ ਇੱਧਰ ਤੂੰ ਆ, ਮੈਂ ਵੀਡੀਓ ਬਣਾਉਂਦਾ।
ਕਾਲੇ ਕਾਲੇ ਕੱਪੜਿਆਂ 'ਚ ਦਿਖਣੀਆਂ ਵੀ ਨਹੀਂ ਸੀ।
ਵਿੱਚ ਫਿਰ
ਪਰ ਤੇਰੇ ਦੰਦੀਆਂ ਨਹੀਂ ਵੜਦੀਆਂ ਹੈ?
ਮਰੂਤੀ ਗਾਣਾ ਫਿਰਦੀਆਂ ਨੇ ਪਤਾ
ਉਹ ਦੱਸੀ ਨਾ, ਤੈਨੂੰ ਸੰਗ ਨਹੀਂ ਲੱਗਦੀ ਤੇਰੇ ਜੂਆਂ ਪੈ ਗਈਆਂ?
ਨਹੀਂ। ਮਰੂਤੀ ਕੰਪਨੀ ਦਾ ਹੈ ਨਾ, ਮਰੂਤੀ ਜੈਸੇ ਗੁੱਤੀ ਕੰਪਨੀ ਦਾ ਇਹ ਉਹ ਹੈ ਨਾ, ਕੀ ਕਹਿੰਦੇ ਤੇ ਆ ਨਾ ਕੁੱਤੇ ਆ।
ਓਨਰ ਓਨਰ ਤਾਂ ਹੀ ਤਾਂ ਇਹਦੇ ਪੈ ਗਈਆਂ। ਓਏ ਹਟ ਜਾ, ਉਹਦੇ ਵੀ ਪੈ ਜਾਣਗੀਆਂ।
ਤੇ ਮੇਰੇ ਤੇ ਮੇਰੇ ਮੈਂ ਕਿਹਾ ਇਹ ਇਹਨਾਂ ਤੇ ਤਾਂ ਨਿੱਕਾ
ਯਾਰ ਤੂੰ ਦੂਰ ਰਹਿ ਯਾਰ, ਦੂਰ ਰਹਿ, ਦੇਖੀ ਦੂਰ ਰਹਿ। ਲੈ ਪਰਮ ਚੋਕ ਦਵਾਂ, ਇੱਧਰ ਆ ਜਾ, ਫੜ ਤੂੰ ਯਾਰ, ਉਹ ਟਰਾਈਪੋਡ ਤੇ ਲਾ ਦੇ ਜਾਂ ਕੈਮਰਾ ਫੜ ਲੈ, ਕਿਸੇ ਪਾਸੇ ਹੋ ਜਾ। ਮੇਰਾ ਕੰਘਾ ਨਾ ਲੈ, ਮੇਰੇ ਕੰਘੇ 'ਚ ਪਾ ਦੇਗਾ।
ਇਹ ਡੈਡੀ ਦਾ ਦੀ ਕੱਕਾ।
ਆਹ ਸ਼ਾਲ ਦੇ ਤਾਂ ਧੋਣ ਵਾਲਾ ਉੱਤੇ ਪਾ ਕੇ ਐ ਲੱਤਾਂ ਤੇ ਫਿਰ ਚੁਗਦੀ। ਜਾ ਲੈ ਕੇ ਧੋਣ ਵਾਲਾ ਆ ਫੜਾਓ।
ਲਓ ਜੀ, ਆਪ ਹੋ ਗਈ।
ਧੁੱਪ 'ਚ ਵੀਡੀਓ ਵਧੀਆ ਆਉਂਦੀ ਆ।
ਹਾਂ, ਉਹ ਸਟਾਰਟਿੰਗ ਹੋ ਰਹੀ ਹੈ।
ਬਾਈ ਦੂਜੀ ਬੰਦ ਕਰ ਦੇ।
ਤੇਰੇ ਫੋਨ 'ਚ ਵੀ ਵੜ ਜਾਣੀਆਂ ਨੇ, ਇਹਨੂੰ ਥੱਲੇ ਰੱਖ ਲਾ।
ਹਾਂ।
ਹੈਲੋ, ਹਾਂਜੀ ਵੀਰੇ। ਹੈਲੋ, ਕੀ ਹਾਲ ਆ ਵੀਰੇ?
ਕਿਉਂ ਕਾਹਤੋਂ?
ਬੋਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ।
ਹੋਰ ਤੁਸੀਂ ਠੀਕ ਠਾਕ ਹੋਵੋਗੇ? ਬਾਕੀ ਕਿਵੇਂ ਕਹਿੰਦੇ ਹੁੰਦੇ ਆ?
ਨਹੀਂ, ਤੁਸੀਂ ਮੇਰੀਆਂ ਰੀਸਾਂ ਜ਼ਰੂਰ ਕਰਨੀ ਹੈ, ਤੁਸੀਂ ਜੋ ਬੋਲਣਾ ਉਹ ਬੋਲੋ, ਹੈ ਜੋ ਤੁਹਾਡੇ ਦਿਲ ਦਿਮਾਗ 'ਚ ਆ ਉਹ ਬੋਲੋ। ਸਿੱਖਦੇ ਨੇ ਇਹ ਹਾਲੇ।
ਹਾਂਜੀ, ਸਿੱਖਦੇ ਨੇ। ਤੇ
ਸਿੱਖਦੇ, ਤੁਸੀਂ ਸਿੱਖਦੇ ਹੋ, ਮੈਂ ਥੋੜੀ ਸਿੱਖਦੀ ਹਾਂ।
3 ਸਾਲ ਹੋ ਗਏ, 4 ਸਾਲ YouTube ਤੇ ਆਏ ਹੋਏ, ਸਿੱਖਦੇ ਆ।
ਹਾਲੇ ਅਸੀਂ ਸਿੱਖਦੇ ਆ ਜੀ।
ਇਹ ਤਾਂ ਜਦ ਤੱਕ ਜਿਉਂ ਜਿਉਂ ਬੰਦਾ ਗਰੋਥ ਹੁੰਦਾ, ਬੁਢੇਪਾ ਆਉਂਦਾ ਜਾਂ ਜਵਾਨੀ ਆਉਂਦੀ ਆ, ਸਿੱਖਦਾ ਹੀ ਜਾਂਦਾ।
ਜੰਮਣ ਤੋਂ ਲੈ ਕੇ
ਸਾਰੀ ਜ਼ਿੰਦਗੀ ਬੰਦਾ ਸਿੱਖਦਾ ਹੀ ਰਹਿੰਦਾ।
ਬੰਦਾ ਸਿੱਖਦਾ ਹੀ ਰਹਿੰਦਾ, ਦੁਨੀਆ ਮਾੜਾ ਕਹਿੰਦੀ ਉਹ ਰਹਿੰਦੀ ਆ।
ਹਾਂ,
ਜਿੱਦਣ ਮਰ ਗਏ ਉਦਣ ਚੰਗੇ ਬਣ ਜਾਣਾ।
ਉਦਣ ਚੰਗੇ।
ਕਿਉਂਕਿ ਚੰਗੇ ਬਣਨ ਲਈ ਮਰਨਾ ਪੈਂਦਾ। ਠੀਕ ਆ, ਇਧਰੋਂ ਵੀਡੀਓ ਨਹੀਂ ਤੇ ਉਧਰੋਂ ਤੁਸੀਂ ਹੀ ਸੀ ਦੀਂਦੇ ਤੇ ਇਧਰੋਂ ਮੈਨੂੰ ਵੀਡੀਓ ਨਹੀਂ ਵੱਧ ਵਧੀਆ ਲੱਗਦੀ ਤੇ ਇੱਥੋਂ ਵੱਧ ਵਧੀਆ ਲੱਗਦੀ ਆ। ਇੱਥੋਂ ਮੇਰੀ ਆ ਕੰਧ ਦਿਖੀ ਜਾਂਦੀ ਆ। ਕੰਧ ਤੁਹਾਨੂੰ ਪਤਾ ਹੀ ਆ, ਆਪਣੇ ਉਹ ਨਹੀਂ ਲੱਗੀ ਹੋਏਗੀ ਚਿਮਣੀ। ਇਹ ਜੋ ਵੀ ਗੈਸ ਤੇ ਇੱਥੇ ਰਿੱਝਦਾ ਪੱਕਦਾ ਉਹ ਇੱਥੇ ਕੰਧ ਤੇ ਜਾ ਕੇ ਲੱਗ ਜਾਂਦਾ। ਤੇ ਵੀਰਾ ਕਹਿੰਦਾ ਸੀ ਭੈਣੇ ਤੁਹਾਡੇ ਘਰੇ ਸਫਾਈ ਬਹੁਤ ਆ। ਵੀਰੇ ਸਫਾਈ ਹੈਗੀ ਵੀ ਆ, ਬਟ ਹੁਣ ਕਾਫੀ ਦਿਨ ਹੋ ਗਏ ਇੱਥੇ ਕੱਪੜਾ ਨਹੀਂ ਮਾਰਿਆ ਹੈਗਾ ਜਦੋਂ ਦੇ ਇਹ ਬਿਮਾਰ ਹੋਏ ਨੇ।
ਸਫਾਈ ਤਾਂ
ਮੈਨੂੰ ਐ ਲੱਗਾ ਵੀਰੇ ਨੇ ਮੈਨੂੰ ਮਜ਼ਾਕ ਕੀਤਾ, ਵੈਸੇ ਮਜ਼ਾਕ ਨਹੀਂ ਸੀ ਕੀਤਾ।
ਸਫਾਈ ਤਾਂ ਆਂਟੀ ਉਹ ਕਰ ਗਈ, ਮੁੜ ਕੇ ਤਾਂ ਕੋਈ।
ਹਾਂ ਸੱਚੀ ਗੱਲ ਆ, ਦੀਵਾਲੀ ਨੂੰ ਜਿਹੜੀਆਂ ਇਹ ਮਤਲਬ ਇੱਕ ਦੀ ਦੀਵਾਲੀ ਸੀ 30 ਕੀ ਸੀਗਾ, 30 ਕਾ 31 ਹੀ ਨੂੰ ਮੈਂ ਇੱਥੇ ਆਹ ਟਾਈਲਸ ਸਾਰੀਆਂ ਸਾਫ਼ ਕਰ ਲਈਆਂ ਸੀ।
ਕੀ ਹੋ ਗਿਆ? ਹਾਂ, 31 ਨੂੰ ਤਾਂ ਮੈਂ ਬਿਮਾਰ ਵੀ ਹੋ ਗਿਆ ਸੀ।
ਹਾਂ, ਤੇ ਇਹਦੀ ਹੁਣ ਜਾੜ ਨਿਕਲਦੀ ਹੈ।
ਆ ਨਾ ਡੋਲਦੀ।
ਮੇਰੀ ਚਾਹ ਨਾ ਡੋਲਦੀ ਭਰਾਵਾ, ਸਬਜ਼ੀ ਨਾ ਡੋਲਦੀ ਆ, ਮੇਰੇ ਪੈਰ ਵੜਤੇ ਦੋਏ। ਹਾਏ ਹਾਏ, ਨਾ ਇਹਨੇ ਕਿੱਥੇ ਬਹਿਣਾ, ਇਹਨੇ ਪੰਗੇ ਲੈਣੇ ਨੇ।
ਉੱਧਰ ਬਹਿ ਜਾ। ਇਹ ਤਾਂ ਆਂਟੀ ਇਹ ਕਰ ਗਈ ਸਫਾਈਆਂ ਸਾਡੇ।
ਤੇ ਚਲੋ ਜੀ ਕਰ ਲਈਏ ਕੰਮ ਕਾਰ। ਮੈਂ ਪੀਣੀ ਆ ਚਾਹ, ਇਹਨਾਂ ਨੇ ਚਾਹ ਨਾਲ ਖਾ ਲਿਆ ਖੋਆ। ਆਪਾਂ ਖੋਆ ਬਣਾਇਆ ਸੀ, ਪੰਜੀਰੀ ਨਹੀਂ ਸੀ ਬਣਾਈ। ਖੋਆ ਤੁਹਾਨੂੰ ਕਿ ਦੱਸਿਆ ਸੀ ਨਾ, ਉਹ ਮਿਲਕ ਕੇਕ ਬਣਾਇਆ ਸੀ। ਮੇਰੀ ਚਾਹ ਠੰਡੀ ਵੀ ਹੋ ਗਈ।
ਗਰਮ ਕਰ ਲਾ, ਇਹ ਤਾਂ ਹਵਾ ਚੱਲਦੀ ਹੈ ਠੰਡੀ।
ਚਾਹ ਦਾ ਕਸੂਰ ਕੀ ਆ ਵਿਚਾਰੀ ਦਾ, ਇੰਨੀ ਕੁ ਤਾਂ ਚਾਹ ਉਹਨੇ ਠੰਡੀ ਹੋਣਾ ਪਾਈ ਪਾਈ ਨੇ, ਉਹਦਾ ਕੀ ਕਸੂਰ ਆ?
ਪਹਿਲਾਂ ਬਲਟੋਆ ਹੁੰਦਾ ਸੀ।
ਹਾਂ, ਤੁਹਾਡੀ ਇੰਨੀ ਚਾਹ ਬਣਦੀ ਸੀ, ਇਹਨਾਂ ਲਈ ਇੰਨੀ ਚਾਹ ਬਣਦੀ ਸੀ।
ਹੁਣ ਮੈਂ ਤਾਂ ਛੱਡਤੀ ਚਾਹ, ਤੂੰ ਵੀ ਛੱਡ ਦੇ ਪਰ।
ਮੈਂ ਨਹੀਂ ਛੱਡ ਸਕਦੀ, ਨਹੀਂ ਛੱਡ ਸਕਦੀ, ਮੈਂ ਨਹੀਂ ਛੱਡ ਸਕਦੀ।
ਕਿਹੜਾ ਅਮਲੀਆਂ ਤੂੰ?
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਕਈ ਵਾਰੀ ਮੈਂ ਪੱਕਾ ਅਮਲੀ ਆ, ਚਾਹ ਨਹੀਂ ਛੱਡੀ ਜਾਂਦੀ ਬਈ।
ਮੈਂ ਤਾਂ ਛੱਡਤੀ।
ਮੈਂ ਤੁਹਾਨੂੰ ਕਿਹਾ ਮੈਂ ਤੁਹਾਨੂੰ ਛੱਡ ਦੂੰ, ਮੈਂ ਚਾਹ ਨਹੀਂ ਛੱਡ ਸਕਦੀ।
ਡਾਕਟਰ ਤਾਂ ਕਹਿੰਦਾ ਵੀ ਚਾਹ ਪੀਣੀ ਆ ਪੀ ਲਈ, ਮੈਂ ਤਾਂ ਹੁਣ ਛੱਡਤੀ।
ਫਿਰ ਹਾਂ, ਇਹਨਾਂ ਨੂੰ ਤਾਂ ਡਾਕਟਰ ਨੇ ਕਿਹਾ, ਕਹਿੰਦੇ ਜੇ ਪੀਣੀ ਆ, ਅਸੀਂ ਵੀ ਕੀਤਾ ਸੀ ਫੋਨ ਵੀ ਜਦੋਂ ਇਹਨਾਂ ਦਾ ਸਿਰ ਦੁਖਦਾ ਸੀ।
ਇਹ ਬਾਪੂ ਨਿਕਲੋ।
ਸਿਰ ਤਾਂ ਕਹਿੰਦੇ ਉੱਕ ਨਹੀਂ ਦੁਖਦਾ।
ਤੇ ਡਾਕਟਰ ਕਹਿੰਦਾ ਵੀ ਤੁਸੀਂ ਚਾਹ ਦੇ ਸਕਦੇ ਹੋ ਵੀ ਜੇ ਸਿਰ ਦੁਖਦਾ। ਤੇ ਇਹਨਾਂ ਨੂੰ ਅਸੀਂ ਪੁੱਛਿਆ ਪੀਣੀ ਹੈ, ਕਹਿੰਦਾ ਨਾ ਭਾਈ ਮੈਂ ਚਾਹ ਪੀਂਦਾ।
ਚੱਲ ਹੁਣ ਤਾਂ ਆਦਤ ਬਣ ਜੀ ਨਹੀਂ
ਇਹ ਵੈਸੇ ਵੀ ਛੱਡਣ ਨੂੰ ਫਿਰਦੇ ਸੀ ਚਾਹ। ਚਲੋ ਵਧੀਆ।
ਮਿੰਟ ਕੁ ਮਗਰੋਂ ਚਾਹ, ਮਿੰਟ ਕੁ ਮਗਰੋਂ ਚਾਹ।
ਹਾਂ, ਪੱਠੇ ਵੱਢਣ ਜਾਣਾ, ਧਰ ਲਾ ਚਾਹ, ਪੱਠੇ ਵੱਢ ਕੇ ਆ ਗਏ, ਧਰ ਲਾ ਚਾਹ, ਮੈਂ ਪਾਣੀ ਪਿਲਾਉਣਾ ਡੰਗਰਾਂ ਨੂੰ, ਦੇ ਦੇ ਚਾਹ, ਹੈ ਲਿਆ ਚਾਹ, ਲਿਆ ਚਾਹ, ਲਿਆ ਚਾਹ, ਚਾਹ ਹੀ ਨਹੀਂ ਸੀ ਮੁੱਕਦੀ। ਹੁਣ ਮੈਂ ਵਿਹਲੀ, ਪੂਰਾ ਦਿਨ ਵਿਹਲੀ।
2 ਕਿਲੋ ਚਾਹ ਮੈਂ ਪੀ ਜਾ।
ਸੱਚੀ ਪੀ ਜਾਂਦੇ ਸੀ, ਸੱਚੀ ਪੀ ਜਾਂਦੇ ਸੀ। ਥਰਮੋਸ਼ ਭਰ ਕੇ ਰੱਖਣੀ ਮੈਂ, ਉਹ ਵੀ ਮਤਲਬ ਸਵੇਰੇ ਬਣਾ ਲੈਣੀ।
ਇਹ ਨਸ਼ਾ ਤਾਂ ਹੈ, ਸਰੀਰ ਨੂੰ ਲੱਗਦਾ ਤਾਂ ਹੈਗਾ ਵੀ ਛੱਡਿਆ ਕੁਛ। ਔਕਣ ਫੁਰਤੀ ਨਹੀਂ ਰਹਿੰਦੀ, ਕੋਈ ਵੀ ਚੀਜ਼ ਆ ਜੇ ਛੱਡਣੀ ਆ ਆਪਾਂ ਨੇ, ਥੋੜਾ ਜਿਹਾ ਟਾਈਮ ਲੱਗਦਾ ਹਰੇਕ ਚੀਜ਼ ਨੂੰ, ਪਰ ਪੀਤੀ ਨਹੀਂ ਹੈ ਜਮਾਂ ਹੀ।
ਮਹੀਨਾ ਹੋ ਗਿਆ। ਇਹਨਾਂ ਨੇ ਨੀ ਪੀਤੀ, ਇਹ ਨੇਮ ਨਹੀਂ ਤੋੜਿਆ ਇਹਨਾਂ ਨੇ।
ਵੀ ਛੱਡਤਾ ਖਹਿੜਾ ਵੀ ਚੱਲ।
ਛੱਡਤਾ ਖਹਿੜਾ ਛੱਡਤਾ। ਅਸੀਂ ਤਾਂ ਵੈਸੇ ਵੀ ਛੱਡ ਦਿੰਦੇ ਹਾਂ, ਜਿਹਨੂੰ ਛੱਡ ਦਿੰਦੇ ਛੱਡ ਦਿੰਦੇ,
ਹਾਂ, ਉਹਨੂੰ ਮੁੜ ਕੇ ਝਾਕੀ ਦਾ।
ਮੋੜ ਕੇ ਮੂੰਹ ਨਹੀਂ ਲਾਉਂਦੇ ਅਸੀਂ। ਅਸੀਂ ਇਹੋ ਜਿਹੇ ਆ, ਪਤਾ ਨੀ ਰੱਬ ਨੇ ਸਾਡੇ ਚ ਕੁੱਟ-ਕੁੱਟ ਕੇ ਨਹੀਂ, ਮੇਰੇ ਚ ਤਾਂ ਰੱਬ ਨੇ ਬਲਡੋਜ਼ਰ ਫੇਰ ਫੇਰ ਅਣਖ ਭਰੀ ਆ।
ਅਣਖੀ ਬੰਦੇ ਆ।
ਬਲਡੋਜ਼ਰ ਬੁਲਾਏ ਸੀ ਮੇਰੇ ਚ ਅਣਖ ਭਰਨ ਲਈ, ਰੱਬ ਨੇ ਬਲਡੋਜ਼ਰ ਬੁਲਾਏ ਸੀ, ਉਹ ਵੀ ਇੱਕ ਨਹੀਂ ਪੰਜ ਸੱਤ ਰੂਲਰ ਫੇਰ ਜਿਹਨੂੰ
ਜਿਹਨੂੰ ਪਿਆਰ ਕਰਦੇ ਆ ਹੱਦ ਤੋਂ ਵੱਧ ਕਰਦੇ ਆ, ਕੀਤਾ ਵੀ ਸਭ ਦਾ ਵੀ ਜਿਹਨੂੰ ਨਾ।
ਉਹਨਾਂ ਨੇ ਸਾਨੂੰ ਪਹਿਲਾਂ ਉਹ ਕੀਤਾ ਨਾ ਬਈ।
ਚਲੋ ਜੇ ਕੋਈ ਸਿੱਟਾ ਨਿਕਲਿਆ ਅੱਜ ਤੁਹਾਡੇ ਨਾਲ ਭੈਣ ਭਾਈਆਂ ਨਾਲ ਵਰਤਣ ਜੋਗੇ ਹੋ ਗਏ, YouTube family ਬਣੀ, ਭੈਣ ਭਾਈ ਬਣੇ ਵਧੀਆ ਵਧੀਆ।
ਇਹਦੇ ਤੇ ਮੈਂ ਤੁਹਾਨੂੰ ਨਾ, ਮੈਂ ਵੀ ਤੁਹਾਨੂੰ ਸਲਾਹ ਦੇਣੀ ਚਾਹੂੰਗੀ ਵੀ ਜੇ ਤੁਸੀਂ ਵੀ ਕਿਸੇ ਦਾ ਹੱਦੋਂ ਵੱਧ ਕਰੀ ਜਾਂਦੇ ਹੋ, ਅਗਲਾ ਤੁਹਾਨੂੰ ਕਿਤੇ ਨਾ ਕਿਤੇ ਇਗਨੋਰ ਕਰਦਾ।
ਹੈਂ, ਨਹੀਂ
ਹੁਣੇ ਹੀ ਸੁਧਰ ਜਾਓ, ਹੁਣੇ ਹੀ ਸੁਧਰ ਜਾਓ।
ਇੱਥੇ ਤੱਕ ਅਸੀਂ ਪਹੁੰਚ ਨਹੀਂ ਸੀ ਸਕਦੇ।
ਨਹੀਂ ਸੀ ਪਹੁੰਚ ਸਕਦੇ, ਫਿਰ ਤਾਂ ਅਗਲੇ ਦੇ ਪੋਤੜੇ ਧੋਈ ਜਾਂਦੇ।
ਨਹੀਂ ਉਹ ਫਲਾਨੇ ਥਾਂ ਜਾਣਾ ਜੀ, ਉਹ ਵਿਆਹ ਆ ਗਿਆ, ਉਹ ਮਰਗ ਹੋ ਗਈ, ਉਹ ਬੱਚਾ ਜੰਮ ਗਿਆ, ਉਹ ਐਂ ਕਰਨਾ ਲੈ, ਬਸ ਆਹੀ ਕੁਛ ਨਹੀਂ ਸੀ ਮੁੱਕਦਾ।
ਆਹੀ ਕੁਛ ਨਹੀਂ ਸੀ ਮੁੱਕਦਾ। ਹੁਣ ਜੱਟ ਫੱਕਰ ਵਿਹਲੇ,
ਆਜ਼ਾਦ, ਆਜ਼ਾਦੀ।
ਹੁਣ ਅਸੀਂ ਆਜ਼ਾਦ ਆ।
ਆਹ।
ਹੁਣ ਸਾਡੀ ਆ ਮੇਰੀ ਇੰਨੀ ਕੁ ਦੁਨੀਆ, ਬਸ ਇੱਕ ਦੁਨੀਆ ਮੇਰੀ ਗਈ ਹੋਈ ਆ।
ਨਹੀਂ, YouTube family ਆ ਆਪਣੀ।
ਨਾ ਉਹ ਮਤਲਬ ਆਹ ਇੰਨੀ ਕੁ YouTube ਤਾਂ ਫਿਰ ਮੇਰੀ ਹੈਗੀ ਹੋਈ ਆ।
ਉਹ ਮੈਂ ਜਾਣਾ ਨੌਕਰੀ।
ਬਾਬੇ ਦੀ ਜੜ ਦੁਖਦੀ ਆ।
ਜਾੜ ਦੁਖਦੀ ਆ ਤੇ ਨੂਣ ਦੇ ਗਰਾਰੇ ਕਰ ਲਾ ਜਾਂ ਦੋ ਪਾ ਕੇ ਪਾਣੀ ਚ।
ਜੜ ਜਾਨੂ ਤਾਂ ਤੇਰੀ ਜੜ ਵੀ ਨਿਕਲ ਕੇ ਹੋ ਜਾਣੀ ਆ, ਜਾਨੂੰ ਹੱਲ ਆਉਣੇ ਨੇ ਜਾਂ ਨੂੰ ਹੱਲ ਦੱਸ,
ਜਾੜ ਤਾਂ ਨਵੀਆਂ ਨੇ ਪੁਰਾਣੀਆਂ ਨਿਕਲਦੀਆਂ।
ਨਵੀਂ ਲਿਆ ਕੇ ਲਾ ਦੇਣੀ ਆ।
ਪੁਰਾਣੀ ਉਹ ਲੱਗਣ ਭਰਾਵਾ ਕੱਲ ਗਏ ਸੀ।
ਹਾਏ ਹੁਣ ਜੋ ਜੋੜਾ ਜੋੜਾ ਹੈਗਾ, ਜੋੜਾ ਹੈਗਾ ਨਹੀਂ
ਨਾ ਉਹ ਤੇ ਬੈੜੀ ਬੁੜੀ ਨਿਕਲੀ ਹੋਊ, ਨਾਲੇ ਐਡੀ ਹੁੰਦੀ ਆਜੂ ਫੱਟ।
ਜਾਂ ਸਾਈਜ਼ ਦੇ ਦੇ ਪਹਿਲਾਂ, ਉਹ ਦੇ ਦੇ ਉਹਦਾ ਕਰ।
ਮੂੰਹ ਸਾਫ ਕਰ ਇਹਦਾ।
ਆ ਅੱਡ ਜਾ ਡੱਡ ਦੂਰ।
ਹਾਏ ਹਾਏ, ਬੁਖਾਰ ਚੜ ਕੇ ਪੂਰਾ ਮੂੰਹ ਹੋ ਗਿਆ। ਮੂੰਹ ਅੱਡ, ਮੂੰਹ ਅੱਡ।
ਰੋਟੀ ਰੋਟੀ ਨਹੀਂ ਕਰਨਾ।
ਐਡੀ ਦੀਦੀ ਆ ਉਹ ਹਿੱਲਦੀ। ਆ ਦੇ, ਆ ਦੇ, ਆ ਦੇ, ਆ ਦੇ ਦੀਦੀ।
ਕਿਹੜੀ ਆ?
ਆ ਦੇ
ਜੀਭ ਨਾ ਲਾਈ ਜਾਂਦਾ, ਖੂਨ ਨਿਕਲਦਾ।
ਲੋ ਕਿ ਇਹ ਕਿਹੜੀ ਨੂੰ ਤੂੰ ਆਏ ਦੱਸ, ਇਹ ਕਿਹੜੀ ਗੱਡੀ ਦੀ ਕੰਪਨੀ?
ਚੱਲ ਲਿਆ, ਮੈਂ ਤਾਂ ਚਾਹ ਪੀਵਾਂ, ਫਿਰ ਚਾਹ ਫੇਰ ਨਾ ਠੰਡੀ ਹੋ ਜਾਵੇ।
ਚੱਲ ਤੂੰ ਵੀ ਚਾਹ, ਮੈਂ ਜਾਵਾਂ ਕਿੱਧਰ।
ਤੇ ਬਸ ਜੀ ਤੁਹਾਡੇ ਨਾਲ ਗੱਲਾਂ ਕਰ ਲੈਂਦੇ ਆ, ਤੁਹਾਨੂੰ ਦੱਸ ਦਿੰਨੇ ਆ, ਆਪਦੀ ਹੱਡ ਬੀਤੀ ਦੱਸ ਦਿੰਨੇ ਆ ਬਈ ਅਸੀਂ ਸਭ ਦਾ ਕੀਤਾ। ਸਾਡਾ ਜਦੋਂ ਸਾਡੇ ਤੇ ਵਾਰੀ ਆਉਂਦੀ ਆ ਫਿਰ ਅਗਲਾ ਕਹਿੰਦਾ ਲੋ ਇਹਨਾਂ ਦਾ ਕੀ ਕਰਨਾ, ਫਿਰ ਜਾਣੀ ਕਿ ਮਤਲਬ
ਨਾ ਐ ਨਹੀਂ, ਇਹ ਕੋਈ ਬੰਦੇ ਨਹੀਂ ਹੈ।
ਇਹ ਹਾਂ ਮੈਂ ਵੀ ਆਹੀ ਕਹਿਣ ਲੱਗੀ ਸੀ ਵੀ ਇਹ ਕੋਈ ਬੰਦੇ ਆ ਵੀ ਨਹੀਂ ਹੈਗੇ ਨਾ ਸਹੀ।
ਅਗਲਾ ਬੰਦੇ ਨੂੰ ਵੀ ਜਨਾਨੀ ਦੱਸਦਾ ਲਾ, ਆਪ ਦਾ ਪਤਾ ਹੀ ਨਹੀਂ ਹੁੰਦਾ ਅਗਲੇ ਨੂੰ ਵੀ ਸੋਟੀ ਥੱਲੇ ਗੇੜਾ ਮਾਰੋ। ਸਭ ਦੇ ਇਹੀ ਕੰਜਰਖਾਨਾ, ਇਹੀ ਕੁਛ ਆ ਸਭ ਦੇ। ਆ ਉਹ ਕਹਿੰਦੇ ਦੂਏ ਦੀਆਂ ਕੱਸ ਚ ਆਪਦੀਆਂ ਹੱਥ 'ਚ ਨਾ, ਦੂਏ ਦੀਆਂ ਹੱਥ 'ਚ ਆਪਦੀਆਂ ਕੱਸ 'ਚ, ਉਹ ਗੱਲਾਂ ਨੇ।
ਚੱਲੀ ਜਾਂਦਾ, ਨਜ਼ਾਰੇ ਲਓ ਜ਼ਿੰਦਗੀ ਦੇ।
ਆਹ
ਬੜੇ ਸਾਲ ਹੋ ਗਏ ਸਾਨੂੰ ਤਾਂ ਨਜ਼ਾਰੇ ਲੈਂਦਿਆਂ ਨੂੰ, ਪਰ ਸਾਨੂੰ ਫੇਰ ਵੀ ਆ ਕੇ ਟੌਂਚ ਮਾਰਦੇ ਆ, ਟੌਂਚ ਮਾਰਦੇ ਆ, ਉਹੀ ਟੌਮੀ ਟੌਂ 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 ਕਰਦੇ ਹੀ ਹੁੰਦੇ ਆ। ਵੈਸੇ ਮੈਂ ਫੇਰ ਵੀ ਕਿੰਨਾ ਸੋਹਣਾ ਨਾਂ ਦੇਤਾ ਟੌਮੀ। ਟੌਮੀ ਨਹੀਂ ਹੈਗੇ ਉਹ, ਕੁੱਤੇ ਭੌਂਕਦੇ ਆ।
ਕੁੱਤੇ ਭੌਂਕਦੇ ਹੁੰਦੇ ਨੇ।
ਕੁੱਤਿਆਂ ਦਾ ਕੰਮ ਹੁੰਦਾ, ਹਾਥੀ ਦਾ ਕੰਮ ਹੁੰਦਾ ਆਪਦੀ ਚਾਲ ਲੰਘੀ ਜਾਣਾ, ਤੇ ਕੁੱਤਿਆਂ ਦਾ ਕੰਮ ਹੁੰਦਾ ਮਗਰੋਂ ਭੌਂਕਣਾ। ਫਿਰ ਹਾਥੀ ਰੁਕਦਾ ਤਾਂ ਨਹੀਂ, ਹਾਥੀ ਆਰਾਮ ਨਾਲ ਲੰਘ ਜਾਂਦਾ, ਸਲੋਲੀ ਸਲੋਲੀ ਜਾਂਦਾ।
ਜੇ ਲੱਤ ਲੁੱਤ ਲੱਗੇ ਕੁੱਤੇ ਦੇ, ਕੁੱਤਾ ਹੋ ਜਾਂਦਾ ਬਿਲਕੁਲ ਫਿਰ।
ਜਿੱਦਣ ਹਾਥੀ ਉਹ ਭੂਸਰ ਜਾਂਦਾ ਨਾ, ਫੇਰ ਪਤਾ ਲੱਗਦਾ। ਨਹੀਂ ਥੋੜਾ ਜਿਹਾ ਬੰਦੇ ਨੂੰ ਔਕਾਤ ਜਿਹੀ 'ਚ ਰਹਿਣਾ ਚਾਹੀਦਾ ਹਨਾ, ਚਾਹੇ ਉਹ ਕੋਈ ਵੀ ਆ। ਵੀ ਜਿਵੇਂ ਹੁਣ ਅਸੀਂ ਪਹਿਲਾਂ ਹਰੇਕ ਦਾ ਹੱਦੋਂ ਵੱਧ ਪਿਆਰ ਕੀਤਾ, ਹੱਦੋਂ ਵੱਧ ਕੀਤਾ ਹਨਾ, ਵੀ ਜਦੋਂ ਹੁਣ ਅਗਲਾ ਹੀ ਨਹੀਂ ਕਰਦਾ ਹੈਗਾ ਫਿਰ ਆਪਾਂ ਨੂੰ ਕੀ ਲੋੜ ਪਈ ਆ ਵੀ ਉਹਦੇ ਨਾਲ ਤਾਂ ਬਿਹਤਰ ਵੀ ਅਸੀਂ ਇੰਨੇ ਵਧੀਆ ਮੌਕੇ ਟਾਈਮ ਤੇ ਸੁਧਰੇ ਆ ਨਾ, ਵੀ ਮਤਲਬ ਜੇ ਮੈਂ ਤੁਹਾਨੂੰ ਦੱਸਾਂ ਅਸੀਂ ਕਿਸੇ ਦਾ ਵੀ ਪਿਆਰ ਕਰਨ ਨੂੰ 5-7 ਸਾਲ ਤਾਂ ਸਾਨੂੰ ਆਰਾਮ ਨਾਲ ਹੋ ਗਏ ਆ, ਹੋ ਗਏ ਨਾ।
7 ਸਾਲ ਹੋ ਗਏ ਅੱਜ।
ਹਾਂ ਅੱਜ 7 ਸਾਲ ਹੋ ਗਏ, ਪਤਾ ਨਹੀਂ ਕੱਲ ਹੋ ਗਏ, ਵੀ 5-7 ਸਾਲ ਤਾਂ ਸਾਨੂੰ ਹੋ ਗਏ ਸੁਧਰਿਆਂ ਨੂੰ, ਵੀ ਅਸੀਂ ਕਿਸੇ ਦਾ ਵੀ ਪਿਆਰ ਕਰਨ ਨੂੰ। ਬਸ ਤੁਹਾਨੂੰ ਮੈਂ ਜੇ ਮੈਂ ਆਪਦੀ ਗੱਲ ਕਰਾਂ, ਮੈਂ ਇਹਨਾਂ ਤਿੰਨਾਂ ਜਣਿਆਂ ਤੋਂ ਇਲਾਵਾ, ਆਪਦੀ YouTube family ਤੋਂ ਇਲਾਵਾ ਆਪਾਂ ਕਿਸੇ ਨੂੰ ਨਹੀਂ ਝਾਕਦੇ। ਵੀ ਖਸਮਾਂ ਨੂੰ ਖਾਵੇ ਖੜ ਕੇ ਦੁਨੀਆ, ਦੁਨੀਆ ਦਾ ਕੰਮ ਆ ਟਾਊਂ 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 ਕਰਨਾ, ਆਪਾਂ ਆਪਦਾ ਕੰਮ ਕਰਨਾ। ਜਦੋਂ ਮੈਂ YouTube ਤੇ ਨਹੀਂ ਸੀਗੀ, ਮੈਂ ਉਦੋਂ ਪਹਿਲਾਂ ਹੀ ਲੋਕ ਸਾਰੇ ਛੱਡੇ ਹੋਏ ਨੇ, ਜ਼ਰੂਰੀ ਨਹੀਂ ਹੈਗਾ ਮੈਂ YouTube ਤੇ ਆ ਕੇ ਛੱਡੇ ਨੇ। ਮੈਂ YouTube ਤੋਂ ਪਹਿਲਾਂ ਹੀ ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹ ਕੇ ਪਰੇ ਬਾੜ 'ਚ ਸੁੱਟਤਾ ਵੀ ਚਲੋ ਨਿਕਲੋ ਮੇਰੀ ਜ਼ਿੰਦਗੀ 'ਚੋਂ, ਤੁਸੀਂ ਕਿੱਥੋਂ ਜਾਓਗੇ ਮੈਂ ਕੱਢਦੀ ਹਾਂ ਤੁਹਾਨੂੰ। ਉਹਨਾਂ ਨੇ ਨਹੀਂ ਸੀ ਜਾਣਾ, ਜੇ ਆਪਾਂ ਉਹਨਾਂ ਦੀ ਉਡੀਕ 'ਚ ਰਹਿੰਦੇ ਹੋ ਜਾਂਦੇ, ਉਹਨਾਂ ਨੇ ਨਹੀਂ ਸੀ ਜਾਣਾ।
ਆਪਦਾ ਹੀ ਮਨ ਮੁੜ
ਉਹ ਤਾਂ ਹੁਣ ਵੀ ਆਉਂਦੇ ਆ, ਹੁਣ ਵੀ ਫੇਰ ਵੀ ਮੇਰੇ ਨਾਲ ਆ ਕੇ
ਜਿਵੇਂ ਕੋਈ ਪਰਮਾਤਮਾ ਕੰਨੀਓ ਜਾਂ ਹੋਰ ਵੀ ਮਿਹਰ ਹੋਈ ਹੈ ਸਾਡੇ ਤੇ, ਆਪਦਾ ਹੀ ਮਨ ਪਿੱਛੇ ਮੁੜਦਾ ਮੁੜਦਾ ਮੁੜੀ ਗਿਆ।
ਬਈ। ਹਾਂ ਤੇ ਹੁਣ ਵੀ ਹੁਣ ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਆਊ ਤੀਏ ਦਿਨ ਆ ਕੇ ਉਹ ਚੁੰਝ ਜੀ ਮਾਰ ਕੇ ਜਾਊਗੀ ਵੀ ਤੇ ਬਹਿ ਨਹੀਂ ਹੁੰਦਾ ਆਪਦੇ ਘਰੇ। ਜੇ ਤੇਰੇ ਘਰੇ ਕੋਈ ਕੰਮ ਨਹੀਂ ਹੈਗਾ ਤਾਂ ਮੇਰੇ ਘਰ ਦੇ ਆਏਂ ਕਰਕੇ ਦੇਖਣਾ ਕਿੰਨਾ ਕੁ ਜ਼ਰੂਰੀ ਹੈ।
ਕੀ ਕਰਾਂ?
ਕਿੰਨਾ ਕੁ ਜ਼ਰੂਰੀ ਆ? ਤੂੰ ਆਪਦੇ ਉਹਦੇ ਵੀ ਨਿਆਣੇ ਆ, ਮੇਰੇ ਨਿਆਣੇ ਨੇ, ਮੇਰੇ ਨਿਆਣੇ ਬਿੰਦੇ ਬਿੰਦੇ। ਮੈਂ ਹੁਣ ਜੇ ਨੂੰ 10 ਵਾਰੀ ਕਹਤਾ ਵੀ ਯਾਰ ਸਿਰ ਵਾਲਾ, ਯਾਰ ਵਾਲ ਵਾਲਾ, ਹਨਾ, ਅਗਲਾ ਕਹੂਗਾ ਆਪਦੇ ਪਾਏ ਹੋਏ ਨੇ। ਜਿਵੇਂ ਕਈ ਵਾਰੀ ਕਹਿ ਦਿੰਦੇ ਆ, ਕਹਿੰਦੇ ਬੰਦੇ ਦੀ ਦਾੜੀ ਚਿੱਟੀ ਆਪ ਆਪ ਟੌਰ ਲਾ ਕੇ ਰਹਿੰਦੀ ਆ। ਹੁਣ ਮੈਂ ਕੀ ਕਰਾਂ?
ਆ ਬਰੇ ਦੀ ਵਾਰ ਚਿੱਟੇ ਹੀ ਨੇ ਭਾਈ ਇਹਦੇ।
ਹਾਂ, ਮੇਰੇ ਵੀ ਚਿੱਟੇ ਨੇ ਭਾਈ, ਵੀ ਹੁਣ ਮੈਂ ਕੀ ਕਰਾਂ? ਮੈਂ ਕਦੇ ਵੀ ਡਾਈ ਡੂਈ।
ਇਹ ਤਾਂ ਹੁਣ ਬੁਢੇਪਾ ਸਭ ਤੇ ਹੀ ਆਉਣਾ।
ਹਾਂ, ਬੁਢੇਪਾ ਸਭ ਤੇ ਆਈ ਜਾਂਦਾ, ਸਾਰਿਆਂ ਦਾ ਆਈ ਜਾਂਦਾ ਥੋੜਾ ਜਿਹਾ।
ਐ ਤਾਂ ਦੁੱਖਾਂ ਨਾਲ ਛੇਤੀ ਬੁੜੇ ਹੋ ਗਏ।
ਵੀ ਕੋਈ ਬੰਦਾ ਆਪਦੀ ਹਨਾ ਕੇਅਰ ਕਰ ਲੈਂਦਾ, ਕੋਈ ਨਹੀਂ ਕਰਦਾ। ਹੁਣ ਇਹ ਕਈ ਵਾਰੀ ਘੋਲ ਕਰ ਦਿੰਦੇ ਆ ਜਾਣ ਦੀ ਹਨਾ, ਵੀ ਕਿਹੜਾ ਜਾਊਗਾ ਕਲਰ ਲਵਾ ਕੇ।
ਹੁਣ ਡਾਕਟਰ ਨੇ ਕਿਹਾ ਸੀ ਵਾਲ ਕਟਾਉਣੇ ਨਹੀਂ ਹੈਗੇ ਵੀ ਕੋਈ ਸੱਟ ਨਾ ਲੱਗ ਜੇ।
ਹੁਣ ਇਹਨਾਂ ਨੂੰ ਡਾਕਟਰ ਪਤਾ ਇਹਨਾਂ ਦੇ ਜਿਹੜੇ ਸੈੱਲ ਘਟੇ ਸੀ, ਉਹ ਇਹ ਘਟੇ, ਉਹ ਵਾਲੇ ਸੈੱਲ ਘਟੇ ਸੀ ਵੀ ਜੇ ਤੁਹਾਨੂੰ ਕਿਤੇ ਵੀ ਚੋਟ ਆਉਂਦੀ ਆ, ਤੁਹਾਡਾ ਖੂਨ ਨਿਕਲਦਾ, ਉਹ ਦੁਬਾਰਾ ਬੰਦ ਨਹੀਂ ਹੋਣਾਗਾ। ਜੇ ਖੂਨ ਨਿਕਲਣਾ ਸ਼ੁਰੂ ਹੋ ਗਿਆ, ਖੂਨ ਪੂਰੇ ਦਾ ਪੂਰਾ ਬੋਡੀ ਚੋਂ ਨਿੱਚੜ ਸਕਦਾ, ਬੰਦ ਨਹੀਂ ਹੋ ਸਕਦਾ।
ਉਹੀ ਘਟਦੇ ਨੇ ਸਭ ਦੇ, ਉਹੀ ਘਟਦੇ ਨੇ।
ਉਹ ਵਾਲੇ ਮੈਨੂੰ ਨਹੀਂ ਪਤਾ ਚੜੀ, ਜਾਣੀ ਕਿ ਸਾਨੂੰ ਹੁਣ ਪਤਾ ਲੱਗਿਆ ਵੀ ਸਾਨੂੰ ਜਾਣੀ ਕਿ ਬੇਟੇ ਨੇ ਵੀ ਮੈਨੂੰ ਆ ਕੇ ਪਰਮ ਨੇ ਇਹੀ ਗੱਲ ਕਿਹਾ, ਮੰਮਾ ਤੁਹਾਨੂੰ ਪਤਾ ਆਪਣੇ ਡੈਡੀ ਨੂੰ ਕੀ ਹੋਇਆ? ਮੈਂ ਕੀ ਹੋਇਆ? ਕਹਿੰਦਾ ਆਹ ਵਾਲੀ ਗੱਲ ਹੋਈ ਆ ਵੀ ਮਤਲਬ ਇੰਨਾ ਖਤਰਾ ਸੀ, ਇੰਨਾ ਖਤਰਾ ਸੀ, ਵਾਹਿਗੁਰੂ ਨੇ ਜਾਣੀ ਹੁੰਦੀ ਤਾਂ ਪਤਾ ਨਹੀਂ ਸਾਰੇ ਲੋਕਾਂ ਨੇ, ਸਾਰੇ ਲੋਕ ਕਹਿੰਦੇ ਸਾਡੇ ਸੈੱਲ ਘਟਦੇ ਘਟਦੇ, ਪਤਾ ਨਹੀਂ ਭਾਈ ਅਸੀਂ ਜਾਣੀ ਕਿ ਬਹੁਤ ਜ਼ਿਆਦਾ ਡਰ ਗਏ ਸੀ। ਮੈਂ ਇਹ ਹਾਲੇ ਜਿਹਾ ਨੂੰ ਨਹੀਂ ਸੀ ਦੱਸਿਆ, ਜਿਹਾ ਨੂੰ ਅਸੀਂ ਇਹੀ ਕਿਹਾ ਸੀ ਬਈ ਆਪਦੇ ਡੈਡੀ ਦੇ ਨਾਲ ਜ਼ਿਆਦਾ ਘੋਲ ਨਹੀਂ ਲਾਉਣਾ ਤੇ ਇਹਨਾਂ ਦੇ ਨਹੁੰ ਨਹੀਂ ਮਾਰਨੇ, ਕਿਤੇ ਵੀ ਝਰੀਟ ਨਹੀਂ ਆਉਣੀ ਚਾਹੀਦੀ ਹਨਾ। ਵੀ ਅਸੀਂ ਇਹਨੂੰ ਇਹ ਕਿਹਾ ਵੀ ਆਪਦੇ ਡੈਡੀ ਤੋਂ ਤਾਂ ਦੂਰ ਰਹਿਣਾ, ਵੀ ਇੰਨੇ ਦਿਨ ਤੇ ਦੂਰ ਰਹਿਣਾ ਦੂਰ।
ਜਿਵੇਂ ਸ਼ਰਾਬੀ ਤੁਰਦਾ ਹੁੰਦਾ, ਤੁਸੀਂ ਵੀਡੀਓ ਦੇਖੀ ਹੋ ਆ ਵੀ ਉਹ ਕਣੇ ਹੁਣ ਵੀ ਲੱਤਾਂ ਲੱਤਾਂ ਲੱਗ ਜਾਂਦੀਆਂ ਦੁਖਣ।
ਹਾਂ, ਤੁਰਿਆ ਨਹੀਂ ਸੀ ਜਾਂਦਾ ਬਿਲਕੁਲ ਵੀ, ਮਤਲਬ ਵੀਕਨੈਸ ਹੈ ਨਹੀਂ ਸੀ। ਹੁਣ ਥੋੜਾ ਜਿਹਾ ਹੋਇਆ ਵੀ ਹੁਣ ਵੀ ਭਾਈ ਪਤਾ ਨਹੀਂ ਸੇਵਾ ਇਹ ਮੰਨਦੇ ਨੇ, ਪਤਾ ਨਹੀਂ, ਅਸੀਂ ਸੇਵਾ ਫੁੱਲ ਕਰੀਏ।
ਨਾ ਸੇਵਾ ਕਰੀਏ,
ਹਾਲੇ ਵੀ ਕੀਵੀ ਫਲ ਪਿਆ, ਖਾਦਾ ਨਹੀਂ ਹੈਗਾ, ਕੀਵੀ ਫਲ ਪਿਆ।
ਸੇਵਾ ਵੀ ਕਈ ਪ੍ਰਕਾਰ ਦੀ।
ਸੇਵਾ ਕਈ ਪ੍ਰਕਾਰ ਦੀ ਆਪਾਂ ਸਾਰੇ ਤਰ੍ਹਾਂ ਦੀ ਕਰਦੇ ਆ, ਇਹ ਨਹੀਂ ਮੈਂ ਮੁੱਕਰਦੀ ਨਹੀਂ ਹੈਗੀ ਵੀ ਮੈਂ ਆਪਾਂ ਸੇਵਾ ਸਾਰੇ ਚਾਹੇ ਕੋਈ ਵੀ ਹੋਵੇ, ਚਾਹੇ ਉਹ ਕੋਈ ਵੀ ਹੋਵੇ, ਆਪਾਂ ਨਹੀਂ ਡਰਦੇ, ਮੈਂ ਨਹੀਂ ਡਰਦੀ ਜਿੱਥੇ ਮੈਂ ਗਲਤ ਨਹੀਂ ਹੈਗੀ।
ਸੇਵਾ ਵੇਲਣੇ ਨਾਲ ਵੀ ਹੁੰਦੀ ਆ।
ਹੋ ਜਾਂਦੀ ਹੈ ਜਦੋਂ ਜਦੋਂ ਬੰਦਾ ਪੰਗੇ ਲਊਗਾ, ਫਿਰ ਸੇਵਾ ਸਾਰੇ ਤਰ੍ਹਾਂ ਦੀ ਕਰ।
ਸੇਵਾ ਬਹੁਤ
ਹਾਂ ਮੈਂ ਜਾਂ ਉਂਝ
ਮੈਂ ਚਾਰ ਤੋਂ ਕੁੜੀਆਂ ਲਿੱਕਾ ਸੀ।
ਇਹਦੀ ਖੜੇ ਹੋ, ਇੱਕ ਮਿੰਟ ਰੁਕਿਓ ਤੁਸੀਂ, ਮੈਂ ਇਹਦੀ ਜਾੜ ਕੱਢਦਾ, ਇੱਥੇ ਰੁਕਿਓ, ਇੱਥੇ ਰੁਕਿਓ ਤੁਸੀਂ,
ਟਿਕ ਐਵੇਂ ਨਹੀਂ, ਮੈਨੂੰ ਜਮਾ ਦੀ ਦਰਦ ਹੋਇਆ ਨਾ ਤੇ
ਰੁਕ, ਇਹਦੀ ਮੈਂ ਜਾੜ ਕੱਢਦਾ, ਰੁਕਿਓ।
ਨਹੀਂ ਨਿਕਲਣੀ, ਉਹ ਕਰਨੀ ਨਿਕਲਣੀ ਹੈ।
ਫੜ ਲਓ ਇੱਥੋਂ, ਫੜ ਲਓ ਇੱਥੋਂ, ਮੈਂ ਜਾੜ ਇੱਕ ਕੇ ਛੱਡ ਸਾਰੀਆਂ ਹੀ ਕੱਢ ਦੂੰ।
ਉਹਨੂੰ ਨਾ ਹਿਲਾ ਨਾ, ਉਹਨੇ ਤਕਲੀਫ ਦਵਾਈ ਹੋਰ ਲੈ ਲਾ ਬੁਖਾਰ ਦੀ ਹੁਣ।
ਮੇਰੀ ਜਿੰਦੀ ਦੀ ਆਏ ਹਾਏ, ਮੇਰੇ ਲੱਡੂ ਆਏ, ਮੇਰੇ ਲੱਡੂ।
ਬੁਖਾਰ ਦੀ ਦਵਾਈ ਲੈ ਦੇ, ਮੈਂ ਚਾਹ ਠੀਕ ਹੋ ਜਾ।
ਆਹੋ, ਹੁਣ ਮੱਥਾ ਹੁਣ ਫੇਰ ਗਰਮ ਆ ਇਹਨੂੰ ਲੱਗਦਾ।
ਆਹੋ, ਪੇਨ ਨਹੀਂ ਹੋਊਗਾ ਹੁਣ ਤਾਂ ਨਹੀਂ ਬੁਖਾਰ।
ਇਹ
ਹੁਣ ਰਾਤ ਨੂੰ ਫੇਰ ਨਾ ਕੰਮ ਛੇੜਦੀ।
ਉਹ ਕਿੰਨੀਆਂ ਛੁੱਟੀਆਂ ਕਰਾਉਣੀਆਂ ਮੈਂ ਭਰਾਵਾ।
ਗਰਮ
ਉਹ ਭਰਾਵਾ ਨਹੀਂ, ਚਲੋ ਚਲੀਏ, ਕਰੀਏ ਕੰਮ ਕਾਰ, ਧਾਰਾ ਧੁਰਾ ਚੋਈਏ।
ਦਵਾਈ ਲੈ ਲਾ ਹੁਣ।
ਵਾਹਿਗੁਰੂ।
ਇੱਕ ਵਾਰੀ ਹੋਰ ਜੋਰ ਜੀ ਘੁਮਾ ਦੂਗਾ।
ਭਰਾਵਾ ਰਹਿਣ ਦੇ, ਕਿਸਮਤ ਆਪਣੀ ਮਾੜੀ।
ਉਹਦੀ ਜਾਨ ਰੋਟੀ ਕਰੀ ਪਈ ਆ।
ਉਹ ਰਹਿਣ ਦੇ ਭਰਾਵਾ।
ਦੁੱਧ ਆ, ਦੁੱਧ ਆ, ਝੂਠ ਨਹੀਂ।
300-400 ਦਾ ਹੈਗਾ।
ਦੁੱਧ ਆ ਵਿੱਚ, ਲੈ ਦੇਖ ਲੈ ਚਾਹੇ ਦੁੱਧ ਆ। ਲੈ ਤੈਨੂੰ ਵੀ ਯਕੀਨ ਨਹੀਂ ਹੋਣਾ ਵੀ ਦੁੱਧ ਆ, ਦੇਖ ਲੈ ਦੁੱਧ ਆ।
ਉਹ ਦੁੱਧ ਆ।
ਦੇਖਿਆ, ਦੋ ਵਾਰੀ ਘੁਮਾਤਾ ਹਨਾ, ਦੋ ਵਾਰੀ,
ਹਾਂ ਦੇਖ।
ਆਹ ਦੇਖੋ, ਨਾ ਸਿਰ ਵਾਵੇ
ਦੋ ਵਾਰੀ ਘੁਮਾਤਾ।
ਤੀਜੀ ਵਾਰੀ ਦੀ ਘੁਮਾ ਦੂੰ।
ਨਾ ਬੁਰਸ਼ ਕਰੇ।
ਤੀਸਰੇ ਹੱਥ ਘੁਮਾਏ।
ਐਡਾ ਰਿਸਕ ਨਹੀਂ ਲੈਣਾ ਚ ਮਜ਼ਾ ਲਾਜ ਰੱਖਣੀ।
ਇਹ ਨਹੀਂ ਬੁਰਸ਼ ਬੁਰਸ਼ ਨਹੀਂ ਕਰਦਾ ਹੈਗਾ, ਨਾ ਸਿਰ ਵਾਹੁੰਦਾ, ਤੁਸੀਂ ਦੇਖ ਸਕਦੇ।
ਮੈਂ ਤਾਂ ਥੱਪੜ ਪਾਣਾ।
ਥੱਪੜ ਵੀ ਮਾਰਦਾ ਵਾ ਮੇਰੇ। ਕਰਦਾ ਕੀ ਹੈ
ਹਟੇ ਹੀ ਨਹੀਂ ਲਏ ਅੱਜ ਲੋਕ।
ਤੇ ਡੈਡੀ ਦਾ ਮੈਂ ਪੁੱਛਿਆ ਸੀ
ਪੁੱਛਿਆ।
ਹੈ ਵਾ ਦੱਸ ਤੇ ਡੈਡੀ ਨੂੰ।
ਯਾਰ? ਛਿੱਕਾਂ ਬਹੁਤ ਆ ਰਹੀਆਂ ਨੇ, ਬਹੁਤ ਜ਼ਿਆਦਾ ਫੀਵਰ ਆ ਮੈਨੂੰ।